ਮੇਰਾ ਨਾਮ ਪ੍ਰੀਤ ਕੌਰ ਆ। ਅਸੀਂ ਦੋ ਭੈਣ ਭਰਾ ਆ। ਮੈਂ ਭਰਾ ਨਾਲੋਂ ਵੱਡੀ ਆ। ਮੈਂ ਕਾਲਜ ਵਿੱਚ ਪੜ੍ਹਦੀ ਹਾਂ ਅਤੇ ਮੇਰਾ ਭਰਾ ਸਕੂਲ ਵਿੱਚ ਪੜ੍ਹਦਾ ਆ। ਸਾਡੇ ਤੋਂ ਇਲਾਵਾ ਸਾਡੇ ਘਰ ਵਿੱਚ ਮੰਮੀ, ਡੈਡੀ ਅਤੇ ਦਾਦੀ ਵੀ ਆ। ਮੇਰੇ ਡੈਡੀ ਖੇਤੀ ਕਰਦੇ ਆ। ਮੇਰਾ ਭਰਾ 12ਵੀਂ ਕਲਾਸ ਵਿੱਚ ਪੜ੍ਹਦਾ ਆ। ਮੇਰੇ ਭਰਾ ਦਾ ਇੱਕ ਦੋਸਤ ਜੋ ਨਾਲ ਦੇ ਪਿੰਡ ਦਾ, ਉਹ ਅਕਸਰ ਹੀ ਸਾਡੇ ਘਰ ਆਉਂਦਾ ਰਹਿੰਦਾ ਸੀ ਅਤੇ ਮੈਨੂੰ ਬੜਾ ਸੋਹਣਾ ਲੱਗਦਾ ਸੀ। ਮੈਂ ਆਪਣੇ ਭਰਾ ਨਾਲੋਂ ਇੱਕ ਸਾਲ ਵੱਡੀ ਹਾਂ ਅਤੇ ਉਹਦਾ ਦੋਸਤ ਵੀ ਮੇਰੇ ਭਰਾ ਦੇ ਹਾਣ ਦਾ ਸੀ, ਮਤਲਬ ਮੇਰੇ ਨਾਲੋਂ ਛੋਟਾ ਸੀ, ਪਰ ਮੈਨੂੰ ਉਹ ਬੜਾ ਸੋਹਣਾ ਲੱਗਦਾ ਸੀ। ਉਹ ਮੁੰਡੇ ਦਾ ਨਾਮ ਲਵਲੀ ਆ। ਉਹ ਜਦੋਂ ਵੀ ਸਾਡੇ ਘਰ ਆਉਂਦਾ ਤਾਂ ਮੈਂ ਉਹਨੂੰ ਵੇਖਦੀ ਰਹਿੰਦੀ, ਪਰ ਉਹਨੂੰ ਨਹੀਂ ਪਤਾ ਸੀ ਕਿ ਮੈਂ ਉਹਨੂੰ ਵੇਖਦੀ ਹਾਂ। ਉਹ ਜਦੋਂ ਵੀ ਸਾਡੇ ਘਰ ਆਉਂਦਾ, ਉਹਨੇ ਮੈਨੂੰ ਕਦੇ ਨਹੀਂ ਬੁਲਾਇਆ ਸੀ, ਕਿਉਂਕਿ ਉਹ ਬਹੁਤ ਸ਼ਰਮੀਲਾ ਜਿਹਾ ਸੀ। ਉਹ ਮੇਰੇ ਕੋਲੋਂ ਬਹੁਤ ਸੰਗਦਾ ਰਹਿੰਦਾ ਸੀ, ਕਿਉਂਕਿ ਮੈਂ ਉਹਦੇ ਨਾਲੋਂ ਵੱਡੀ ਸੀ। ਉਹਦੇ ਥੋੜ੍ਹੀ ਥੋੜ੍ਹੀ ਦਾੜ੍ਹੀ ਆਈ ਹੋਈ ਸੀ। ਮੈਨੂੰ ਕਾਲਜ ਵਿੱਚ ਕਦੇ ਕਿਸੇ ਮੁੰਡੇ ਨੂੰ ਵੇਖਣ ਵਿੱਚ ਕੋਈ ਇੰਟਰਸਟ ਨਹੀਂ ਸੀ, ਬਸ ਮੈਨੂੰ ਇਕੱਲਾ ਲਵਲੀ ਚੰਗਾ ਲੱਗਦਾ ਸੀ। ਕਈ ਵਾਰ ਸੋਚਿਆ ਕਿ ਮੈਂ ਉਹਨੂੰ ਆਪਣੇ ਦਿਲ ਦੀ ਗੱਲ ਦੱਸੂੰਗੀ, ਪਰ ਫਿਰ ਡਰ ਲੱਗਦਾ ਸੀ ਕਿ ਕਿਤੇ ਉਹ ਕਿਸੇ ਨੂੰ ਦੱਸ ਨਾ ਦੇਵੇ, ਕਿਉਂਕਿ ਮੈਨੂੰ ਉਹਦੇ ਸੁਭਾਅ ਬਾਰੇ ਬਿਲਕੁਲ ਵੀ ਨਹੀਂ ਪਤਾ ਸੀ ਅਤੇ ਜੇ ਮੈਂ ਆਪਣੇ ਦਿਲ ਦੀ ਗੱਲ ਉਹਨੂੰ ਦੱਸਾਂਗੀ ਤਾਂ ਉਹ ਪਤਾ ਨਹੀਂ ਕੀ ਰਿਐਕਟ ਕਰੇਗਾ। ਇਸੇ ਗੱਲਾਂ ਤੋਂ ਮੈਂ ਡਰਦੀ ਰਹਿੰਦੀ ਸੀ, ਪਰ ਮੈਨੂੰ ਇੰਨਾ ਜ਼ਰੂਰ ਪਤਾ ਸੀ ਕਿ ਉਹ ਨੇਚਰ ਦਾ ਬੜਾ ਵਧੀਆ ਆ। ਇਸ ਤਰ੍ਹਾਂ ਉਹਦਾ ਸਾਡੇ ਘਰ ਆਉਣਾ ਜਾਣਾ ਲੱਗਾ ਰਹਿੰਦਾ ਸੀ। ਮੇਰਾ ਭਰਾ ਵੀ ਉਹਨਾਂ ਦੇ ਘਰ ਚਲਾ ਜਾਂਦਾ ਸੀ ਅਤੇ ਉਹ ਵੀ ਸਾਡੇ ਘਰ ਆ ਜਾਂਦਾ ਸੀ। ਇੱਕ ਦਿਨ ਮੇਰੀ ਮਾਸੀ ਦੇ ਮੁੰਡੇ ਦੇ ਵਿਆਹ ਦਾ ਕਾਰਡ ਆਇਆ ਤਾਂ ਉਦੋਂ ਲਵਲੀ ਸਾਡੇ ਘਰ ਬੈਠਾ ਸੀ, ਤਾਂ ਮੈਂ ਆਪਣੀ ਮਾਸੀ ਦੇ ਮੁੰਡੇ ਨੂੰ ਕਿਹਾ ਕਿ ਇਹ ਮੁੰਡਾ ਮੇਰੇ ਭਰਾ ਦਾ ਬਹੁਤ ਪੱਕਾ ਯਾਰ ਆ, ਇਹਨੂੰ ਵੀ ਵਿਆਹ ਦਾ ਕਾਰਡ ਦੇ ਦੇ। ਤਾਂ ਮੇਰੀ ਮਾਸੀ ਦਾ ਮੁੰਡਾ ਕਹਿਣ ਲੱਗਿਆ, ਚੱਲ ਆਪਣੇ ਵਿਆਹ ਵਿੱਚ ਤਾਂ ਬਥੇਰਾ ਇਕੱਠ ਹੋਣਾ, ਇੱਕ ਕਾਰਡ ਇਹਨੂੰ ਦੇ ਦਿੰਦੇ ਹਾਂ। ਇਸ ਤਰ੍ਹਾਂ ਮੇਰੇ ਮਾਸੀ ਦੇ ਮੁੰਡੇ ਨੇ ਆਪਣੇ ਵਿਆਹ ਦਾ ਕਾਰਡ ਲਵਲੀ ਨੂੰ ਵੀ ਦੇ ਦਿੱਤਾ ਅਤੇ ਮੇਰਾ ਭਰਾ ਵੀ ਇੰਨੇ ਵਿੱਚ ਖੁਸ਼ ਹੋ ਗਿਆ। ਮੈਨੂੰ ਵੀ ਖੁਸ਼ੀ ਜਿਹੀ ਚੜ੍ਹ ਗਈ ਕਿ ਉਹ ਵੀ ਸਾਡੇ ਨਾਲ ਵਿਆਹ ਵਿੱਚ ਜਾਊਗਾ ਅਤੇ ਉੱਥੇ ਮੈਂ ਮੌਕਾ ਵੇਖ ਕੇ ਇਹਨੂੰ ਆਪਣੇ ਦਿਲ ਦੀ ਗੱਲ ਕਹਿ ਦੇਣੀ ਆ। ਇੱਕ ਦਿਨ ਮੈਂ ਆਪਣੇ ਭਰਾ ਦੇ ਫੋਨ ਵਿੱਚੋਂ ਲਵਲੀ ਦਾ ਨੰਬਰ ਆਪਣੇ ਫੋਨ 'ਚ ਸੇਵ ਕਰ ਲਿਆ, ਪਰ ਮੈਸੇਜ ਕਰਨ ਦੀ ਹਿੰਮਤ ਨਹੀਂ ਹੁੰਦੀ ਸੀ, ਕਿਉਂਕਿ ਕੀ ਪਤਾ ਸੀ ਉਹ ਕਿਸੇ ਨੂੰ ਦੱਸ ਹੀ ਨਾ ਦੇਵੇ, ਕਿਉਂਕਿ ਜਦੋਂ ਵੀ ਉਹ ਘਰ ਆਉਂਦਾ ਸੀ ਤਾਂ ਉਹਨੇ ਕਦੇ ਵੀ ਸਾਨੂੰ ਨਹੀਂ ਬੁਲਾਇਆ ਸੀ। ਉਹ ਸਿਰਫ ਮੰਮੀ ਡੈਡੀ ਨਾਲ ਗੱਲਾਂ ਕਰਕੇ ਚਲਾ ਜਾਂਦਾ ਸੀ। ਇਸ ਕਰਕੇ ਮੈਨੂੰ ਮੈਸੇਜ ਕਰਦੀ ਨੂੰ ਡਰ ਜਿਹਾ ਲੱਗਦਾ ਸੀ, ਕਿਉਂਕਿ ਨਾ ਹੀ ਉਹ ਮੇਰੇ ਵੱਲ ਕਦੇ ਵੇਖਦਾ ਸੀ। ਹੁਣ ਮੈਨੂੰ ਇਸ ਗੱਲ ਦਾ ਬੜਾ ਚਾਅ ਸੀ ਕਿ ਲਵਲੀ ਵੀ ਸਾਡੇ ਨਾਲ ਵਿਆਹ 'ਤੇ ਜਾਊਗਾ। ਇਹ ਗੱਲ ਮੈਂ ਆਪਣੀ ਸਹੇਲੀ ਨਾਲ ਸ਼ੇਅਰ ਕਰਦੀ ਰਹਿੰਦੀ ਸੀ ਕਿ ਮੈਨੂੰ ਆਪਣੇ ਭਰਾ ਦਾ ਦੋਸਤ ਬੜਾ ਪਸੰਦ ਆ, ਤਾਂ ਉਹ ਮੈਨੂੰ ਹਮੇਸ਼ਾ ਕਹਿੰਦੀ ਸੀ ਕਿ ਤੇਰੇ ਭਰਾ ਦਾ ਦੋਸਤ ਤੇਰਾ ਭਰਾ ਲੱਗਿਆ, ਤੂੰ ਐਵੇਂ ਉਹਦੇ ਮਗਰ ਪਈ ਆ, ਕਾਲਜ ਵਿੱਚ ਕਿੰਨੇ ਮੁੰਡੇ ਆ ਤੈਨੂੰ ਪਸੰਦ ਵੀ ਕਰਦੇ ਆ, ਪਰ ਤੂੰ ਉਹਨਾਂ ਵੱਲ ਧਿਆਨ ਨਹੀਂ ਦਿੰਦੀ, ਤੂੰ ਤਾਂ ਬਸ ਲਵਲੀ ਦੇ ਮਗਰ ਪਈ ਆ, ਉਹ ਤਾਂ ਤੇਰੇ ਨਾਲੋਂ ਉਮਰ ਵਿੱਚ ਵੀ ਛੋਟਾ ਆ। ਪਰ ਮੈਂ ਕੀ ਕਰਦੀ, ਮੈਨੂੰ ਤਾਂ ਲਵਲੀ ਹੀ ਚੰਗਾ ਲੱਗਦਾ ਸੀ। ਬਸ ਮੈਂ ਤਾਂ ਜਲਦੀ ਤੋਂ ਜਲਦੀ ਲਵਲੀ ਨੂੰ ਆਪਣੇ ਦਿਲ ਦੀ ਗੱਲ ਦੱਸਣਾ ਚਾਹੁੰਦੀ ਸੀ। ਮੈਂ ਤਾਂ ਪੱਕਾ ਸੋਚ ਕੇ ਰੱਖਿਆ ਸੀ ਕਿ ਮੈਂ ਵਿਆਹ ਵਿੱਚ ਆਪਣੇ ਦਿਲ ਦੀ ਗੱਲ ਉਹਨੂੰ ਦੱਸ ਹੀ ਦੇਣੀ ਆ।
ਮੈਨੂੰ ਪੱਕਾ ਯਕੀਨ ਸੀ ਕਿ ਉਹ ਵੀ ਮੇਰੇ ਪਿਆਰ ਨੂੰ ਸਮਝੂਗਾ। ਜੇ ਇਸ ਦਿਨ ਵਿਆਹ ਜਾਣਾ ਸੀ ਤਾਂ ਮੈਂ ਦੇਖਿਆ ਕਿ ਲਵਲੀ ਆਇਆ ਨਹੀਂ ਸੀ, ਤਾਂ ਮੈਂ ਆਪਣੇ ਭਰਾ ਨੂੰ ਪੁੱਛਿਆ ਕਿ ਤੇਰੇ ਦੋਸਤ ਨੇ ਆਪਣੇ ਨਾਲ ਵਿਆਹ 'ਤੇ ਨਹੀਂ ਜਾਣਾ? ਤਾਂ ਮੇਰਾ ਭਰਾ ਕਹਿੰਦਾ ਉਹ ਥੋੜ੍ਹਾ ਬਿਮਾਰ ਹੋ ਗਿਆ। ਤਾਂ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਆਪਣੇ ਨਾਲ ਹੀ ਚਲਾ ਜਾਂਦਾ ਵਧੀਆ ਸੀ ਗੱਡੀ ਵਿੱਚ, ਫੇਰ ਕਿੱਥੇ ਕੱਲ੍ਹ ਨੂੰ ਬਾਈਕ 'ਤੇ ਆਊਗਾ। ਤਾਂ ਮੰਮੀ ਵੀ ਕਹਿਣ ਲੱਗੇ ਕਿ ਕੋਈ ਨਾ, ਤੂੰ ਉਹਨੂੰ ਕਹਿ ਦਵਾਈ ਲੈ ਕੇ ਆ ਜਾਊਗਾ। ਤਾਂ ਮੇਰੇ ਭਰਾ ਨੇ ਲਵਲੀ ਨੂੰ ਫੋਨ ਕਰਿਆ ਤਾਂ ਲਵਲੀ ਨੇ ਮਨਾ ਕਰ ਦਿੱਤਾ। ਪਰ ਫਿਰ ਮੇਰੇ ਭਰਾ ਨੇ ਮੰਮੀ ਨਾਲ ਗੱਲ ਕਰਾਈ ਤਾਂ ਲਵਲੀ ਆਉਣੇ ਲਈ ਤਿਆਰ ਹੋ ਗਿਆ। ਮੈਂ ਇਸ ਗੱਲ ਤੋਂ ਬਹੁਤ ਖੁਸ਼ ਹੋਈ ਕਿਉਂਕਿ ਮੈਂ ਪਹਿਲਾਂ ਤੋਂ ਹੀ ਲਵਲੀ ਨਾਲ ਵਿਆਹ 'ਤੇ ਜਾਣਾ ਚਾਹੁੰਦੀ ਸੀ। ਅਸੀਂ ਅਜੇ ਲਵਲੀ ਦਾ ਵੇਟ ਕਰ ਰਹੇ ਸੀ ਤੇ ਇੰਨਾ ਟਾਈਮ 'ਤੇ ਲਵਲੀ ਘਰ ਪਹੁੰਚ ਗਿਆ ਸੀ। ਮੈਂ ਉਹਨੂੰ ਦੇਖ ਕੇ ਬੜੀ ਖੁਸ਼ ਹੋਈ ਤੇ ਅਸੀਂ ਸਾਰੇ ਇੱਕ ਗੱਡੀ ਵਿੱਚ ਇਕੱਠੇ ਵਿਆਹ 'ਤੇ ਚਲੇ ਗਏ। ਅਸੀਂ ਜਾਗੋ ਵਾਲੇ ਦਿਨ ਸਵੇਰੇ ਹੀ ਚਲੇ ਗਏ ਸੀ। ਮੈਂ ਜਾ ਕੇ ਉੱਥੇ ਮਹਿੰਦੀ ਵੀ ਲਗਵਾਉਣੀ ਸੀ। ਜਦੋਂ ਅਸੀਂ ਉੱਥੇ ਪਹੁੰਚ ਗਏ ਤਾਂ ਸਾਰੀਆਂ ਕੁੜੀਆਂ ਮਹਿੰਦੀ ਲਗਵਾਈ ਬੈਠੀਆਂ ਸੀ, ਸਿਰਫ ਮੈਂ ਹੀ ਰਹਿੰਦੀ ਸੀ। ਉਹ ਸਾਡੀ ਹੀ ਵੇਟ ਕਰ ਰਹੇ ਸੀ। ਅਸੀਂ ਜਾਣ ਸਾਰ ਜਲਦੀ ਜਲਦੀ ਮਹਿੰਦੀ ਲਗਵਾਈ। ਮਹਿੰਦੀ ਲਗਵਾਉਣ ਤੋਂ ਬਾਅਦ ਮੈਨੂੰ ਬੜੀ ਭੁੱਖ ਲੱਗੀ ਸੀ। ਮੰਮੀ ਤਾਂ ਮੇਰੀ ਮਾਸੀ ਨਾਲ ਕੰਮਾਂ ਵਿੱਚ ਜੁਟ ਗਈ ਸੀ ਤੇ ਬਾਕੀ ਸਾਰੀਆਂ ਕੁੜੀਆਂ ਦੇ ਵੀ ਮਹਿੰਦੀ ਲੱਗੀ ਸੀ। ਉੱਥੇ ਲਵਲੀ ਇੱਕ ਸਾਈਡ 'ਤੇ ਖੜ੍ਹਾ ਫੋਨ ਸੁਣੀ ਜਾ ਰਿਹਾ ਸੀ। ਤਾਂ ਮੈਂ ਉਹਨੂੰ ਆਵਾਜ਼ ਮਾਰੀ ਕਿ ਲਵਲੀ ਇੱਧਰ ਆਈਂ, ਤੇ ਉਹਨੂੰ ਮੈਂ ਕਿਹਾ ਕਿ ਉੱਥੋਂ ਮੇਰੀ ਮੰਮੀ ਤੋਂ ਰੋਟੀ ਪਵਾ ਕੇ ਲਿਆ ਦੇ। ਤਾਂ ਉਹ ਰੋਟੀ ਪਵਾ ਕੇ ਲਿਆਇਆ। ਫਿਰ ਮੈਂ ਉਹਨੂੰ ਕਿਹਾ ਕਿ ਮੈਂ ਕਿੱਦਾਂ ਖਾਵਾਂ, ਮੇਰੇ ਤਾਂ ਹੱਥਾਂ ਨੂੰ ਮਹਿੰਦੀ ਲੱਗੀ ਆ, ਮੈਨੂੰ ਰੋਟੀ ਖਵਾ ਵੀ ਦੇ। ਤਾਂ ਉਹ ਇਸ ਗੱਲ ਤੋਂ ਥੋੜ੍ਹਾ ਝੱਕ ਰਿਹਾ ਸੀ। ਉਹ ਕਹਿੰਦਾ ਮੈਂ ਖਵਾਵਾਂ? ਮੈਂ ਕਿਹਾ ਹਾਂ, ਕਿਉਂਕਿ ਮੇਰਾ ਭਰਾ ਵੀ ਮੇਰੀ ਮਾਸੀ ਦੇ ਮੁੰਡੇ ਨਾਲ ਹੀ ਕਿਸੇ ਪਾਸੇ ਗਿਆ ਹੋਇਆ ਸੀ। ਤਾਂ ਲਵਲੀ ਜਦੋਂ ਮੈਨੂੰ ਰੋਟੀ ਖਵਾਉਣ ਲੱਗਾ ਤਾਂ ਮੈਨੂੰ ਬੜਾ ਵਧੀਆ ਲੱਗ ਰਿਹਾ ਸੀ। ਉਹਨੂੰ ਸੰਗ ਲੱਗ ਰਹੀ ਸੀ, ਪਰ ਮੈਨੂੰ ਇੰਨਾ ਜ਼ਿਆਦਾ ਵਧੀਆ ਲੱਗ ਰਿਹਾ ਸੀ ਕਿ ਮੈਂ ਦੱਸ ਨਹੀਂ ਸਕਦੀ। ਉਹਨੇ ਬੜੇ ਪਿਆਰ ਨਾਲ ਮੈਨੂੰ ਦੋ ਰੋਟੀਆਂ ਖਵਾਈਆਂ ਤੇ ਉਹ ਤੀਜੀ ਰੋਟੀ ਲੈਣ ਗਿਆ ਤਾਂ ਮੈਂ ਕਿਹਾ ਨਹੀਂ ਨਹੀਂ, ਬਸ ਮੈਨੂੰ ਹੋਰ ਭੁੱਖ ਨਹੀਂ ਆ, ਬਹੁਤ ਬਹੁਤ ਧੰਨਵਾਦ। ਤਾਂ ਉਹ ਕਹਿਣ ਲੱਗਾ ਚੱਲ ਕੋਈ ਗੱਲ ਨਹੀਂ, ਧੰਨਵਾਦ ਦੀ ਕੀ ਗੱਲ ਆ। ਇਸ ਤਰ੍ਹਾਂ ਹੀ ਸ਼ਾਮ ਹੋ ਗਈ ਤੇ ਸ਼ਾਮ ਨੂੰ ਜਾਗੋ ਦਾ ਪ੍ਰੋਗਰਾਮ ਚੱਲ ਪਿਆ। ਜਾਗੋ ਵਾਲੇ ਪ੍ਰੋਗਰਾਮ 'ਤੇ ਮੈਂ ਬਹੁਤ ਜ਼ਿਆਦਾ ਸੋਹਣਾ ਸੂਟ ਬਣਵਾਇਆ ਸੀ। ਜਦੋਂ ਮੈਂ ਉਹ ਸੂਟ ਪਾ ਕੇ ਵੇਖਿਆ ਤਾਂ ਉਹ ਸੂਟ ਮੇਰੇ ਬੜਾ ਟਾਈਟ ਨਿਕਲਿਆ। ਜਾਗੋ ਨਿਕਲਣ ਵਿੱਚ ਥੋੜ੍ਹਾ ਟਾਈਮ ਹੀ ਰਹਿ ਗਿਆ ਸੀ ਤਾਂ ਮੈਂ ਬਹੁਤ ਪਰੇਸ਼ਾਨ ਹੋਈ। ਤਾਂ ਮੇਰੀ ਮਾਸੀ ਦੀ ਕੁੜੀ ਨੇ ਦੱਸਿਆ ਕਿ ਇੱਥੇ ਨੇੜੇ ਹੀ ਇੱਕ ਟੇਲਰ ਆ, ਤੂੰ ਉਹਦੇ ਕੋਲੋਂ ਕਮੀਜ਼ ਥੋੜ੍ਹਾ ਜਿਹਾ ਖੁੱਲ੍ਹਾ ਕਰਵਾ ਲਿਆ, ਉਹਨੇ 1 ਮਿੰਟ ਵਿੱਚ ਖੁੱਲ੍ਹਾ ਕਰ ਦੇਣਾ। ਤਾਂ ਮੇਰੀ ਮੰਮੀ ਮੈਨੂੰ ਕਹਿਣ ਲੱਗੀ ਲਿਆ ਫੜਾ ਕਮੀਜ਼, ਮੈਂ ਲਵਲੀ ਨੂੰ ਫੜਾਉਂਦੀ ਹਾਂ, ਉਹ ਕਰਵਾ ਲਿਆਊਗਾ। ਤਾਂ ਮੈਂ ਸਕੀਮ ਲਗਾਈ। ਮੈਂ ਕਿਹਾ ਨਹੀਂ ਨਹੀਂ, ਮੈਂ ਉੱਥੇ ਪਾ ਕੇ ਵੇਖੂੰਗੀ ਫੇਰ ਹੀ ਪਤਾ ਲੱਗਣਾ, ਮੈਂ ਉਹਦੇ ਨਾਲ ਚੱਲੀ ਜਾਂਦੀ ਹਾਂ। ਤਾਂ ਮੰਮੀ ਨੇ ਲਵਲੀ ਨੂੰ ਕਿਹਾ ਕਿ ਤੂੰ ਪ੍ਰੀਤ ਨੂੰ ਟੇਲਰ ਦੀ ਦੁਕਾਨ ਤੱਕ ਲੈ ਜਾਏਂਗਾ? ਤਾਂ ਲਵਲੀ ਕਹਿੰਦਾ ਹਾਂਜੀ ਆਂਟੀ। ਮੈਂ ਲਵਲੀ ਦੇ ਨਾਲ ਬਾਈਕ 'ਤੇ ਪਿੱਛੇ ਬੈਠ ਕੇ ਟੇਲਰ ਦੇ ਚਲੀ ਗਈ। ਜਦੋਂ ਅਸੀਂ ਰਾਹ ਵਿੱਚ ਟੇਲਰ ਕੋਲ ਜਾ ਰਹੇ ਸੀ ਤਾਂ ਮੈਂ ਲਵਲੀ ਦੇ ਲੱਕ 'ਤੇ ਹੱਥ ਰੱਖ ਲਿਆ। ਉਹਨੂੰ ਥੋੜ੍ਹਾ ਅਜੀਬ ਲੱਗ ਰਿਹਾ ਸੀ ਤਾਂ ਮੈਂ ਉਹਨੂੰ ਕਿਹਾ ਕਿ ਲਵਲੀ, ਮੈਨੂੰ ਬਹੁਤ ਡਰ ਲੱਗ ਰਿਹਾ ਕਿਉਂਕਿ ਹਨੇਰਾ ਬਹੁਤ ਆ, ਇਸ ਕਰਕੇ ਮੈਂ ਤੇਰੇ ਲੱਕ 'ਤੇ ਹੱਥ ਰੱਖਿਆ। ਤਾਂ ਉਹ ਕਹਿੰਦਾ, ਕੋਈ ਗੱਲ ਨਹੀਂ ਭੈਣੇ। ਜਦੋਂ ਉਹਨੇ ਮੈਨੂੰ ਭੈਣੇ ਕਿਹਾ ਤਾਂ ਮੈਨੂੰ ਬਹੁਤ ਗੁੱਸਾ ਆਇਆ। ਤਾਂ ਮੈਂ ਉਹਨੂੰ ਕਿਹਾ ਕਿ ਤੂੰ ਮੈਨੂੰ ਭੈਣ ਕਿਉਂ ਕਿਹਾ? ਤਾਂ ਉਹ ਕਹਿਣ ਲੱਗਿਆ ਕਿ ਤੂੰ ਮੇਰੀ ਭੈਣ ਹੀ ਆ। ਤਾਂ ਮੈਂ ਕਿਹਾ, ਨਹੀਂ, ਬਿਲਕੁਲ ਨਹੀਂ, ਮੈਂ ਤੇ ਤੈਨੂੰ ਕਦੇ ਆਪਣਾ ਭਰਾ ਨਹੀਂ ਸਮਝਿਆ। ਤਾਂ ਉਹ ਹੈਰਾਨ ਹੋ ਕੇ ਮੇਰੇ ਮੂੰਹ ਵੱਲ ਵੇਖਣ ਲੱਗਾ। ਤਾਂ ਮੈਂ ਉਹਨੂੰ ਆਪਣੇ ਦਿਲ ਦੀ ਸਾਰੀ ਗੱਲ ਦੱਸ ਦਿੱਤੀ ਕਿ ਮੈਂ ਤੈਨੂੰ ਪਸੰਦ ਕਰਦੀ ਹਾਂ। ਮੇਰੀ ਗੱਲ ਸੁਣ ਕੇ ਉਹ ਥੋੜ੍ਹਾ ਹੈਰਾਨ ਜ਼ਰੂਰ ਹੋਇਆ ਤੇ ਉਹ ਮੈਨੂੰ ਕਹਿਣ ਲੱਗਾ, ਇਹ ਸਭ ਗਲਤ ਆ। ਮੈਂ ਕਿਹਾ, ਕੀ ਗਲਤ ਆ? ਨਾਲੇ ਪਿਆਰ ਕਰਨਾ ਕੋਈ ਗਲਤ ਆ? ਕਿਉਂਕਿ ਪਿਆਰ ਕਰਨਾ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ, ਇਹ ਤਾਂ ਕੋਈ ਪਤਾ ਨਹੀਂ ਕਦੋਂ ਕਿਹਦੇ ਨਾਲ ਹੋ ਜਾਣਾ ਆ। ਹੁਣ ਮੈਂ ਕਾਲਜ 'ਚ ਪੜ੍ਹਦੀ ਹਾਂ, ਮੈਨੂੰ ਉੱਥੇ ਬਥੇਰੇ ਮੁੰਡੇ ਪ੍ਰਪੋਜ਼ ਕਰਦੇ ਆ, ਪਰ ਮੇਰਾ ਦਿਲ ਤੇਰੇ 'ਤੇ ਆਇਆ। ਤਾਂ ਲਵਲੀ ਚੁੱਪ ਕਰਕੇ ਮੇਰੀਆਂ ਗੱਲਾਂ ਸੁਣੀ ਜਾ ਰਿਹਾ ਸੀ ਤੇ ਉਹ ਮੈਨੂੰ ਕਹਿਣ ਲੱਗਾ, ਪਰ ਮੈਂ ਤੇਰੇ ਬਾਰੇ ਕਦੇ ਇਸ ਤਰ੍ਹਾਂ ਨਹੀਂ ਸੋਚਿਆ। ਤਾਂ ਮੈਂ ਉਹਨੂੰ ਕਿਹਾ, ਇੱਕ ਗੱਲ ਦੱਸ, ਤੇਰੀ ਲਾਈਫ ਵਿੱਚ ਕੋਈ ਹੋਰ ਕੁੜੀ ਆ? ਤਾਂ ਉਹ ਕਹਿੰਦਾ, ਨਹੀਂ। ਤਾਂ ਮੈਂ ਕਿਹਾ, ਫਿਰ ਦੱਸ ਤੈਨੂੰ ਮੈਂ ਕਿੱਦਾਂ ਦੀ ਲੱਗਦੀ ਆ? ਤਾਂ ਉਹ ਮੈਨੂੰ ਕਹਿਣ ਲੱਗਾ, ਘਰ ਚੱਲਦੇ ਆਂ, ਜਾਗੋ ਦਾ ਪ੍ਰੋਗਰਾਮ ਸ਼ੁਰੂ ਹੋਣ ਵਾਲਾ ਹੋਊ। ਮੇਰਾ ਕਮੀਜ਼ ਵੀ ਟੇਲਰ ਨੇ ਸੈੱਟ ਕਰ ਦਿੱਤਾ ਸੀ। ਇਸ ਤਰ੍ਹਾਂ ਉਹ ਮੈਨੂੰ ਘਰ ਲੈ ਕੇ ਆ ਗਿਆ। ਮੈਂ ਘਰ ਆ ਕੇ ਉਹਨੂੰ ਕਿਹਾ ਕਿ ਤੈਨੂੰ ਮੇਰੀ ਇਸ ਗੱਲ ਦਾ ਜਵਾਬ ਦੇਣਾ ਪਊਗਾ, ਮੈਂ ਇੰਤਜ਼ਾਰ ਕਰੂੰਗੀ। ਇੰਨੀ ਗੱਲ ਕਹਿ ਕੇ ਮੈਂ ਅੰਦਰ ਚਲੀ ਗਈ ਤੇ ਉਹ ਮੁੰਡਿਆਂ ਵਿੱਚ ਖੜ੍ਹਾ ਸੀ। ਮੇਰੀ ਨਿਗਾਹ ਹਮੇਸ਼ਾ ਲਵਲੀ ਵਿੱਚ ਹੀ ਰਹਿੰਦੀ ਸੀ। ਲਵਲੀ ਵੀ ਅੱਖ ਜਿਹੀ ਬਚਾ ਕੇ ਮੇਰੇ ਵੱਲ ਹੀ ਵੇਖੀ ਜਾਂਦਾ ਸੀ। ਮੈਨੂੰ ਲੱਗਦਾ ਸੀ ਉਹਦੇ ਦਿਲ ਵਿੱਚ ਵੀ ਮੇਰੇ ਲਈ ਫੀਲਿੰਗ ਆ ਗਈ ਆ, ਪਰ ਇਹ ਗੱਲ ਤਾਂ ਉਹਦੇ ਪੁੱਛੇ ਤੋਂ ਹੀ ਪਤਾ ਲੱਗਣੀ ਸੀ, ਕਿਉਂਕਿ ਅਜੇ ਤੱਕ ਮੈਂ ਉਹਦੇ ਤੋਂ ਕੁਝ ਵੀ ਨਹੀਂ ਪੁੱਛਿਆ ਸੀ। ਮੈਂ ਉਹਨੂੰ ਕਿਹਾ ਸੀ ਕਿ ਤੇਰੀ ਜੋ ਵੀ ਰਾਏ ਹੋਈ ਮੈਨੂੰ ਦੱਸੀਂ, ਪਰ ਉਹਦੀਆਂ ਨਜ਼ਰਾਂ ਦੱਸ ਰਹੀਆਂ ਸੀ ਕਿ ਉਹਦੇ ਦਿਲ ਵਿੱਚ ਵੀ ਮੇਰੇ ਲਈ ਕੁਝ ਨਾ ਕੁਝ ਤਾਂ ਹੈ। ਇਸ ਤਰ੍ਹਾਂ ਹੀ ਜਾਗੋ ਦਾ ਪ੍ਰੋਗਰਾਮ ਚੱਲ ਰਿਹਾ ਸੀ, ਸਾਰੇ ਡੀਜਿਆਂ 'ਤੇ ਨੱਚ ਰਹੇ ਸੀ। ਮੇਰੇ ਕੋਲ ਲਵਲੀ ਦਾ ਨੰਬਰ ਪਿਆ ਸੀ। ਮੈਂ ਉਹਨੂੰ ਫੋਨ ਕੀਤਾ ਤੇ ਮੈਂ ਉਹਨੂੰ ਕਮਰੇ 'ਚ ਬੁਲਾਇਆ ਤੇ ਮੈਂ ਉਹਨੂੰ ਕਿਹਾ ਕਿ ਇੱਕ ਮਿੰਟ ਮੇਰੀ ਗੱਲ ਸੁਣ ਕੇ ਜਾ। ਪਰ ਲਵਲੀ ਡਰ ਰਿਹਾ ਸੀ। ਉਹ ਕਹਿ ਰਿਹਾ ਸੀ ਕਿ ਇੱਥੇ ਸਾਰੇ ਨੇ, ਇੱਦਾਂ ਮੈਂ ਨਹੀਂ ਆ ਸਕਦਾ, ਜੇ ਕਿਸੇ ਨੇ ਵੇਖ ਲਿਆ ਤਾਂ ਕਿਸੇ ਨੇ ਗਲਤ ਸਮਝ ਜਾਣਾ। ਮੈਂ ਫਿਰ ਵੀ ਉਹਨੂੰ ਫੋਰਸ ਕਰੀ ਗਈ। ਤਾਂ ਉਹ ਕਹਿਣ ਲੱਗਾ ਕਿ ਮੈਨੂੰ ਫੋਨ 'ਤੇ ਹੀ ਦੱਸ ਦੇ ਜੋ ਗੱਲ ਕਰਨੀ ਆ। ਤਾਂ ਮੈਂ ਉਹਨੂੰ ਕਿਹਾ ਕਿ ਇਹ ਗੱਲ ਮੈਂ ਤੈਨੂੰ ਮਿਲ ਕੇ ਹੀ ਕਰਨੀ ਆ। ਤਾਂ ਉਹ ਕਹਿਣ ਲੱਗਾ, ਜੇ ਤੂੰ ਮੇਰਾ ਜਵਾਬ ਸੁਣਨਾ ਤਾਂ ਮੈਂ ਤੈਨੂੰ ਸੋਚ ਕੇ ਦੱਸੂੰਗਾ। ਤਾਂ ਮੈਂ ਕਿਹਾ, ਪਿਆਰ ਸੋਚ ਕੇ ਨਹੀਂ ਹੁੰਦਾ। ਤਾਂ ਲਵਲੀ ਕਹਿਣ ਲੱਗਾ, ਮੈਂ ਤੇਰੇ ਬਾਰੇ ਪਹਿਲਾਂ ਇੱਦਾਂ ਦਾ ਕੁਝ ਵੀ ਨਹੀਂ ਸੋਚਿਆ, ਇਸ ਕਰਕੇ ਮੈਨੂੰ ਥੋੜ੍ਹਾ ਅਜੀਬ ਲੱਗ ਰਿਹਾ। ਦੂਜਾ ਤੂੰ ਮੇਰੇ ਦੋਸਤ ਦੀ ਭੈਣ ਆ, ਮੈਨੂੰ ਹੋਰ ਤਰ੍ਹਾਂ ਹੋ ਰਿਹਾ ਕਿ ਉਹ ਕੀ ਸੋਚੂਗਾ। ਤਾਂ ਮੈਂ ਉਹਨੂੰ ਕਿਹਾ ਕਿ ਜੇ ਆਪਾਂ ਸੱਚਾ ਪਿਆਰ ਕਰਾਂਗੇ ਤਾਂ ਆਪਾਂ ਵਿਆਹ ਵੀ ਕਰਵਾਵਾਂਗੇ, ਕਿਉਂਕਿ ਮੈਂ ਤਾਂ ਤੈਨੂੰ ਸੱਚਾ ਪਿਆਰ ਕਰਦੀ ਹਾਂ ਤੇ ਫਿਰ ਸੱਚਾ ਪਿਆਰ ਕਰਕੇ ਵਿਆਹ ਕਰਾਉਣ ਵਿੱਚ ਕੀ ਹਰਜ ਆ। ਤਾਂ ਲਵਲੀ ਕਹਿਣ ਲੱਗਾ, ਇਹ ਤਾਂ ਬੰਦੇ ਨੂੰ ਆਪਸ ਵਿੱਚ ਵਰਤ ਕੇ ਹੀ ਪਤਾ ਲੱਗਦਾ।
ਕਿ ਬਣਦੀ ਆ ਕਿ ਨਹੀਂ, ਫੇਰ ਹੀ ਵਿਆਹ ਦਾ ਫੈਸਲਾ ਲਿਆ ਜਾਂਦਾ। ਨਾਲੇ ਜੇ ਦੋ ਜਣਿਆਂ ਦੀ ਆਪਸ ਵਿੱਚ ਅੰਡਰਸਟੈਂਡਿੰਗ ਹੋਵੇ ਫੇਰ ਹੀ ਵਿਆਹ ਦੇ ਫੈਸਲੇ ਲਏ ਜਾਂਦੇ ਨੇ, ਇਸ ਤਰ੍ਹਾਂ ਨਹੀਂ। ਤਾਂ ਮੈਂ ਲਵਲੀ ਨੂੰ ਕਹਿ ਦਿੱਤਾ ਕਿ ਜੋ ਕੁਝ ਮਰਜ਼ੀ ਸੋਚ, ਪਰ ਮੈਂ ਤਾਂ ਤੈਨੂੰ ਪਿਆਰ ਕਰਦੀ ਤੇ ਤੇਰੇ ਨਾਲ ਹੀ ਵਿਆਹ ਕਰਾਉਣਾ, ਜੋ ਮਰਜ਼ੀ ਹੋ ਜੇ। ਹੁਣ ਜਾਗੋ ਮਾਸੀ ਕੇ ਦੂਸਰੇ ਘਰ ਵਾਲਿਆਂ ਦੇ ਘਰ ਲੈ ਕੇ ਜਾਣੀ ਸੀ, ਤਾਂ ਮੈਂ ਲਵਲੀ ਨੂੰ ਕਿਹਾ ਕਿ ਤੂੰ ਇੱਥੇ ਕਮਰੇ ਵਿੱਚ 1 ਮਿੰਟ ਲਈ ਮੇਰੇ ਕੋਲ ਆ, ਮੈਂ ਤੈਨੂੰ ਕੁਝ ਵਿਖਾਉਣਾ। ਸਾਰੇ ਜਾਗੋ ਦੇ ਪਿੱਛੇ ਪਿੱਛੇ ਉਹਨਾਂ ਦੇ ਘਰ ਚਲੇ ਗਏ ਸੀ, ਪਰ ਮੈਂ ਤੇ ਲਵਲੀ ਉੱਥੇ ਰਹਿ ਗਏ ਸੀ। ਤੇ ਲਵਲੀ ਜਦੋਂ ਰੂਮ ਵਿੱਚ ਆਇਆ ਤੇ ਮੈਂ ਉਹਨੂੰ ਆਪਣੇ ਗਲੇ ਨਾਲ ਲਗਾਇਆ ਤੇ ਮੈਂ ਉਹਨੂੰ ਕਿਹਾ ਕਿ ਅੱਜ ਮੈਨੂੰ ਤੇਰੇ ਗਲੇ ਲੱਗ ਕੇ ਬਹੁਤ ਸਕੂਨ ਮਿਲ ਰਿਹਾ, ਇਸ ਦਿਨ ਨੂੰ ਮੈਂ ਬਹੁਤ ਟਾਈਮ ਤੋਂ ਉਡੀਕਦੀ ਸੀ। ਪਰ ਲਵਲੀ ਨੇ ਕੋਈ ਰਿਸਪੌਂਸ ਨਾ ਦਿੱਤਾ। ਮੈਂ ਉਹਨੂੰ ਕਿਹਾ ਕਿ ਹੁਣ ਦੱਸ ਤੇਰਾ ਕੀ ਫੈਸਲਾ? ਤਾਂ ਲਵਲੀ ਕਹਿ ਰਿਹਾ ਸੀ ਤੁਸੀਂ ਸਾਈਡ 'ਤੇ ਹੋਵੋ, ਮੈਨੂੰ ਹੋਰ ਤਰ੍ਹਾਂ ਹੋ ਰਿਹਾ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਆਪਣੇ ਅੰਦਰਲੀਆਂ ਫੀਲਿੰਗਾਂ ਜਾਗ ਲੈਣ ਦੇ। ਸ਼ਾਇਦ ਮੇਰੇ ਗਲੇ ਲੱਗ ਕੇ ਹੀ ਉਹਦੀਆਂ ਅੰਦਰਲੀਆਂ ਫੀਲਿੰਗਾਂ ਵੀ ਜਾਗ ਆਈਆਂ ਤੇ ਉਹਨੇ ਵੀ ਮੈਨੂੰ ਆਪਣੇ ਗਲੇ ਘੁੱਟ ਕੇ ਲਗਾ ਲਿਆ ਤੇ ਮੈਨੂੰ ਕਹਿਣ ਲੱਗਾ ਕਿ ਸੱਚਮੁੱਚ ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਹੋ? ਤਾਂ ਮੈਂ ਕਿਹਾ ਹੋਰ ਕੀ, ਮੈਂ ਤਾਂ ਸਾਰੇ ਕਾਲਜ ਵਾਲੇ ਮੁੰਡੇ ਇਗਨੋਰ ਕਰਦੀ ਹਾਂ, ਬਥੇਰੇ ਮੁੰਡੇ ਮੈਨੂੰ ਪ੍ਰਪੋਜ਼ ਕਰਦੇ ਨੇ, ਪਰ ਮੈਂ ਕਿਸੇ ਨੂੰ ਕੋਈ ਰਿਸਪੌਂਸ ਨਹੀਂ ਦਿੰਦੀ। ਮੈਂ ਤਾਂ ਬਸ ਕਦੋਂ ਦੀ ਤੇਰੇ ਪਿੱਛੇ ਫਿਰਦੀ ਸੀ ਕਿ ਕਦੋਂ ਮੈਨੂੰ ਤੇਰੇ ਨਾਲ ਗੱਲ ਕਰਨ ਦਾ ਮੌਕਾ ਮਿਲੇ। ਤਾਂ ਲਵਲੀ ਮੈਨੂੰ ਕਹਿਣ ਲੱਗਾ, ਜੇ ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਹੋ ਤਾਂ ਮੇਰਾ ਵਾਅਦਾ, ਮੈਂ ਵੀ ਤੁਹਾਨੂੰ ਤੱਤੀ ਵਾ ਨਹੀਂ ਲੱਗਣ ਦਊਂਗਾ, ਅੱਜ ਤੋਂ ਬਾਅਦ ਆਪਣੀ ਯਾਰੀ ਪੱਕੀ ਆ। ਇਸ ਤਰ੍ਹਾਂ ਮੇਰੇ ਤੇ ਲਵਲੀ ਵਿੱਚ ਪਿਆਰ ਦੇ ਇਕਰਾਰ ਹੋ ਗਏ। ਅਸੀਂ ਦੋਵਾਂ ਨੇ ਉਸ 10 ਮਿੰਟ 'ਚ ਜੋ ਇੱਕ ਦੂਜੇ ਨੂੰ ਇੰਨਾ ਕੁ ਛੂਹ ਲਿਆ ਕਿ ਸਾਡੀਆਂ ਫੀਲਿੰਗਾਂ ਰੋਕ ਹੀ ਨਹੀਂ ਰਹੀਆਂ ਸੀ। ਮੈਂ ਲਵਲੀ ਨੂੰ ਬਥੇਰਾ ਆਪਣੇ ਨਾਲੋਂ ਸਾਈਡ 'ਤੇ ਕੀਤਾ, ਪਰ ਲਵਲੀ ਨੂੰ ਵੀ ਜਿਹਾ ਆ ਗਿਆ, ਉਹ ਵੀ ਮੇਰੇ ਤੋਂ ਪਰੇ ਨਹੀਂ ਹੋ ਰਿਹਾ ਸੀ। ਸ਼ਾਇਦ ਇਹੀ ਉਹਦਾ ਪਿਆਰ ਸੀ, ਕਿਉਂਕਿ ਉਹਦੇ ਅੰਦਰ ਨਵਾਂ-ਨਵਾਂ ਪਿਆਰ ਜਾਗ ਗਿਆ ਸੀ, ਇਸ ਕਰਕੇ ਉਹਦਾ ਮੇਰੇ ਤੋਂ ਦੂਰ ਜਾਣ ਨੂੰ ਮਨ ਨਹੀਂ ਕਰ ਰਿਹਾ ਸੀ। ਫਿਰ ਮੈਂ ਲਵਲੀ ਨੂੰ ਸਮਝਾਇਆ ਕਿ ਇਹ ਸਭ ਅਜੇ ਠੀਕ ਨਹੀਂ ਆ। ਲਵਲੀ ਮੈਨੂੰ ਕਹਿਣ ਲੱਗਾ ਕਿ ਅੱਜ ਮੈਨੂੰ ਨਾ ਰੋਕ, ਮੈਨੂੰ ਆਪਣੇ ਦਿਲ ਦੀ ਰੀਝ ਪੁਗਾ ਲੈਣ ਦੇ। ਤਾਂ ਮੈਂ ਲਵਲੀ ਨੂੰ ਕਿਹਾ ਕਿ ਇੱਥੇ ਬਹੁਤ ਰਿਸਕ ਵਾਲੀ ਜਗ੍ਹਾ ਆ, ਨਾਲੇ ਆਪਾਂ ਤਾਂ 2-3 ਦਿਨ ਹੁਣ ਇੱਥੇ ਹੀ ਆ, ਮੈਂ ਜ਼ਰੂਰ ਤੇਰੇ ਦਿਲ ਦੀ ਰੀਝ ਪੂਰੀ ਕਰੂੰਗੀ। ਮੈਂ ਆਪਣੇ ਫੋਨ ਵਿੱਚ ਲਵਲੀ ਨਾਲ ਸੈਲਫੀਆਂ ਵੀ ਲਈਆਂ ਤੇ ਅਸੀਂ ਦੋਵੇਂ ਜਾਣੇ ਬਾਹਰ ਆ ਗਏ ਤੇ ਮੈਂ ਉਹਨੂੰ ਕਿਹਾ ਕਿ ਤੂੰ ਪਹਿਲਾਂ ਜਾਗੋ ਵਾਲਿਆਂ ਦੇ ਪਿੱਛੇ ਚਲਾ ਜਾ, ਮੈਂ ਬਾਅਦ ਵਿੱਚ ਆਉਂਦੀ ਹਾਂ, ਨਹੀਂ ਤਾਂ ਕਿਸੇ ਨੂੰ ਸ਼ੱਕ ਹੋ ਜਾਊਗਾ। ਹੁਣ ਸਾਡੇ ਵਿੱਚ ਪਿਆਰ ਦੀਆਂ ਕਸਮਾਂ ਪੈ ਚੁੱਕੀਆਂ ਸੀ। ਮੈਂ ਬਹੁਤ ਖੁਸ਼ ਸੀ। ਮੈਂ ਖੁਸ਼ੀ ਵਿੱਚ ਬਹੁਤ ਨੱਚੀ। ਜਦੋਂ ਮੈਂ ਡੀਜਿਆਂ 'ਤੇ ਨੱਚ ਰਹੀ ਸੀ ਤਾਂ ਲਵਲੀ ਮੇਰੇ ਵੱਲ ਹੀ ਵੇਖੀ ਜਾ ਰਿਹਾ ਸੀ। ਪਤਾ ਨਹੀਂ ਕਿਉਂ ਮੈਨੂੰ ਲਵਲੀ ਤੋਂ ਸੰਗ ਜਿਹੀ ਲੱਗੀ ਜਾ ਰਹੀ ਸੀ। ਇਸ ਤਰ੍ਹਾਂ ਹੀ ਅਗਲਾ ਦਿਨ ਆ ਗਿਆ। ਵਿਆਹ ਪੈਲੇਸ ਵਿੱਚ ਸੀ।
ਅਸੀਂ ਸਾਰੇ ਲਵਲੀ ਤੇ ਮੇਰੇ ਭਰਾ ਨਾਲ ਪਾਰਲਰ 'ਤੇ ਤਿਆਰ ਹੋਣ ਲਈ ਚਲੇ ਗਏ। ਮੇਰੀ ਮਾਸੀ ਦੀਆਂ ਕੁੜੀਆਂ ਤੇ ਮੈਂ ਜਦੋਂ ਅਸੀਂ ਪਾਰਲਰ ਤੋਂ ਤਿਆਰ ਹੋ ਕੇ ਨਿਕਲੀਆਂ ਤਾਂ ਲਵਲੀ ਨੇ ਮੇਰੀ ਬਾਹਰ ਆ ਕੇ ਬੜੀ ਤਾਰੀਫ ਕੀਤੀ, ਕਿਉਂਕਿ ਅਸੀਂ ਦੋਵੇਂ ਪਿੱਛੇ ਪਿੱਛੇ ਗੱਲਾਂ ਮਾਰਦੇ ਆ ਰਹੇ ਸੀ। ਲਵਲੀ ਨੇ ਮੇਰੇ ਭਰਾ ਨੂੰ ਕਿਹਾ ਕਿ ਮੈਂ ਤਿਆਰ ਹੋ ਗਿਆ, ਮੈਂ ਉਹਨਾਂ ਨੂੰ ਪਾਰਲਰ ਤੋਂ ਲੈ ਆਉਂਦਾ ਆ, ਕਿਉਂਕਿ ਮੇਰਾ ਭਰਾ ਅਜੇ ਤਿਆਰ ਨਹੀਂ ਹੋਇਆ ਸੀ, ਇਸ ਕਰਕੇ ਉਹ ਸਾਨੂੰ ਲੈਣ ਨਹੀਂ ਆਇਆ। ਕੱਲਾ ਲਵਲੀ ਹੀ ਸਾਨੂੰ ਪਾਰਲਰ ਤੋਂ ਲੈਣ ਆਇਆ ਸੀ। ਪੈਲੇਸ ਵਿੱਚ ਵੀ ਅਸੀਂ ਲੁੱਕ ਛਿਪ ਕੇ ਬਹੁਤ ਫੋਟੋਆਂ ਕਰਵਾਈਆਂ। ਇਸ ਤਰ੍ਹਾਂ ਹੀ ਮੈਂ ਲਵਲੀ ਨਾਲ ਵਿਆਹ ਬਹੁਤ ਵਧੀਆ ਇੰਜੋਏ ਕੀਤਾ। ਅਸੀਂ ਕਮਰੇ ਵਿੱਚ ਬੈਠ ਕੇ ਇਕੱਠਿਆਂ ਨੇ ਪਕੌੜੇ ਖਾਧੇ ਤੇ ਲਵਲੀ ਮੈਨੂੰ ਕਹਿਣ ਲੱਗਾ, ਪਤਾ ਨਹੀਂ ਲੱਗਿਆ ਮੈਨੂੰ ਤੇਰੇ ਨਾਲ ਕਦੋਂ ਅਟੈਚਮੈਂਟ ਹੋ ਗਈ। ਮੈਨੂੰ ਇਹ ਗੱਲ 'ਤੇ ਬਿਲਕੁਲ ਵੀ ਯਕੀਨ ਨਹੀਂ ਹੋ ਰਿਹਾ ਕਿ ਵਿਆਹ 'ਤੇ ਆ ਕੇ ਮੈਂ ਆਪਣਾ ਦਿਲ ਹਾਰ ਜਾਊਂਗਾ, ਉਹ ਵੀ ਉਸ ਕੁੜੀ ਤੋਂ ਜਿਹਨੂੰ ਮੈਂ ਪਹਿਲਾਂ ਵੀ ਕਿੰਨੀ ਵਾਰ ਮਿਲਿਆ, ਪਰ ਮੈਂ ਤੇਰੇ ਵੱਲ ਕਦੇ ਧਿਆਨ ਹੀ ਨਹੀਂ ਦਿੱਤਾ। ਮੈਂ ਲਵਲੀ ਨੂੰ ਕਿਹਾ, ਮੈਂ ਤਾਂ ਤੁਹਾਨੂੰ ਬਹੁਤ ਟਾਈਮ ਦੀ ਪਸੰਦ ਕਰਦੀ ਸੀ, ਬਸ ਮੈਂ ਤੁਹਾਨੂੰ ਕਹਿ ਹੀ ਨਹੀਂ ਸਕੀ। ਪਰ ਲਵਲੀ ਹਰ ਵਾਰ ਕਹਿ ਦਿੰਦਾ ਸੀ ਕਿ ਜੇ ਤੇਰੇ ਭਰਾ ਨੂੰ ਇਸ ਗੱਲ ਦਾ ਪਤਾ ਲੱਗ ਗਿਆ, ਪਤਾ ਨਹੀਂ ਉਹ ਕੀ ਸੋਚੂਗਾ। ਤਾਂ ਮੈਂ ਕਿਹਾ, ਕੁਝ ਨਹੀਂ ਹੁੰਦਾ, ਮੈਂ ਸਭ ਕੁਝ ਆਪੇ ਸਾਂਭ ਲੂੰਗੀ, ਤੂੰ ਐਵੇਂ ਫਿਕਰ ਨਾ ਕਰ। ਇਸ ਤਰ੍ਹਾਂ ਹੀ ਅਸੀਂ ਵਿਆਹ ਤੋਂ ਬਾਅਦ ਘਰ ਵਾਪਸ ਆ ਗਏ ਸੀ। ਲਵਲੀ ਕਹਿਣ ਲੱਗਾ ਕਿ ਮੈਨੂੰ ਜਾਂਦੇ ਹੋਏ ਤੁਸੀਂ ਛੱਡ ਜਾਇਓ। ਤਾਂ ਮੇਰੇ ਭਰਾ ਨੇ ਯਾਦ ਕਰਵਾਇਆ ਕਿ ਤੇਰੀ ਤਾਂ ਬਾਈਕ ਸਾਡੇ ਘਰ ਖੜ੍ਹੀ ਆ। ਤਾਂ ਲਵਲੀ ਕਹਿਣ ਲੱਗਾ ਕਿ ਮੈਂ ਬਹੁਤ ਥੱਕਿਆ ਹੋਇਆ, ਮੈਂ ਕੱਲ੍ਹ ਨੂੰ ਆ ਕੇ ਆਪਣੀ ਬਾਈਕ ਲੈ ਜਾਊਂਗਾ, ਹੁਣ ਮੈਨੂੰ ਇੱਥੇ ਹੀ ਉਤਾਰ ਜਾਓ। ਫਿਰ ਅਸੀਂ ਉਹਨੂੰ ਉਹਦੇ ਘਰ ਅੱਗੇ ਛੱਡ ਆਏ। ਮੈਂ ਵੇਖਿਆ ਕਿ ਲਵਲੀ ਦਾ ਘਰ ਬਹੁਤ ਜ਼ਿਆਦਾ ਸੋਹਣਾ ਸੀ, ਕਿਉਂਕਿ ਉਹ ਮਾਪਿਆਂ ਦਾ ਕੱਲਾ ਕੱਲਾ ਪੁੱਤ ਸੀ, ਉਹਦਾ ਕੋਈ ਹੋਰ ਭੈਣ ਭਰਾ ਨਹੀਂ ਸੀ। ਲਵਲੀ ਸਾਨੂੰ ਘਰੇ ਉਤਰਨ ਲਈ ਬਹੁਤ ਜ਼ੋਰ ਲਗਾ ਰਿਹਾ ਸੀ, ਪਰ ਅਸੀਂ ਸਾਰੇ ਥੱਕੇ ਹੋਏ ਸੀ, ਇਸ ਕਰਕੇ ਅਸੀਂ ਉਹਦੇ ਘਰ ਨਹੀਂ ਰੁਕੇ। ਅਸੀਂ ਉਹਨੂੰ ਗੇਟ ਵਿੱਚ ਹੀ ਉਤਾਰ ਕੇ ਆਪਣੇ ਘਰ ਵਾਪਸ ਆ ਗਏ ਸੀ। ਘਰ ਵਾਪਸ ਆ ਕੇ ਸਾਰੇ ਸੌਂ ਗਏ। ਸ਼ਾਮ ਦਾ ਟਾਈਮ ਸੀ, ਪਤਾ ਹੀ ਨਹੀਂ ਲੱਗਾ ਕਦੋਂ ਰਾਤ ਪੈ ਗਈ। ਤੇ ਫਿਰ ਮੰਮੀ ਨੇ ਸਾਰਿਆਂ ਨੂੰ ਉਠਾ ਕੇ ਰੋਟੀ ਖਵਾਈ ਤੇ ਫਿਰ ਅਸੀਂ ਸਾਰੇ ਸੌਂ ਗਏ। ਅਗਲੇ ਦਿਨ ਮੈਂ ਕਾਲਜ ਨਹੀਂ ਗਈ ਕਿਉਂਕਿ ਮੇਰਾ ਸਿਰ ਬਹੁਤ ਦੁਖ ਰਿਹਾ ਸੀ, ਮੈਨੂੰ ਬੁਖਾਰ ਵਾਂਗੂ ਹੋਇਆ ਪਿਆ ਸੀ। ਹੁਣ ਮੈਂ ਦਿਨ ਰਾਤ ਲਵਲੀ ਨਾਲ ਗੱਲਾਂ ਮਾਰਦੀ ਰਹਿੰਦੀ ਸੀ, ਕਿਉਂਕਿ ਮੇਰੇ ਕੋਲ ਆਪਣਾ ਫੋਨ ਸੀ, ਘਰਦਿਆਂ ਨੇ ਮੈਨੂੰ ਫੋਨ ਲੈ ਕੇ ਦਿੱਤਾ ਹੋਇਆ ਸੀ। ਤੇ ਇੱਕ ਦਿਨ ਮੰਮੀ ਨੂੰ ਮੇਰੇ 'ਤੇ ਸ਼ੱਕ ਹੋ ਗਿਆ। ਉਹ ਮੈਨੂੰ ਕਹਿਣ ਲੱਗੀ ਕਿ ਜਦੋਂ ਵੀ ਵੇਖੋ ਤੇਰੇ ਹੈੱਡਫੋਨ ਕੰਨ ਵਿੱਚ ਹੀ ਹੁੰਦਾ, ਕਿਹਦੇ ਨਾਲ ਗੱਲਾਂ ਕਰਦੀ ਰਹਿੰਦੀ ਆ? ਤਾਂ ਮੈਂ ਮੰਮੀ ਨੂੰ ਕਿਹਾ, ਲੈ ਮੇਰੀਆਂ ਸਹੇਲੀਆਂ ਦੇ ਫੋਨ ਆਉਂਦੇ ਆ, ਨਾਲੇ ਮੈਂ ਹਰ ਵਾਰ ਫੋਨ ਥੋੜ੍ਹੀ ਕਰਦੀ ਹੁੰਦੀ ਆ, ਕਈ ਵਾਰ ਮੈਂ Song ਵੀ ਸੁਣਦੀ ਹੁੰਦੀ ਆ। ਮੰਮੀ ਮੈਨੂੰ ਕਹਿਣ ਲੱਗੀ, ਦੇਖ ਲਾ ਜੇ ਕੋਈ ਇੱਦਾਂ ਦੀ ਗੱਲ ਆ ਤਾਂ ਮੈਨੂੰ ਦੱਸ ਦੇ। ਮੈਂ ਕਿਹਾ, ਕਿੱਦਾਂ ਦੀ ਗੱਲ? ਤਾਂ ਮੰਮੀ ਮੈਨੂੰ ਕਹਿੰਦੀ, ਕੋਈ ਮੁੰਡੇ ਵਾਲਾ ਚੱਕਰ ਤਾਂ ਨਹੀਂ? ਮੈਂ ਕਿਹਾ, ਨਹੀਂ ਨਹੀਂ ਮੰਮੀ, ਵਹਿਮ ਨਾ ਕਰੋ। ਫਿਰ ਮੈਂ ਸੋਚਿਆ ਕਿ ਹੁਣ ਮੈਂ ਥੋੜ੍ਹਾ ਧਿਆਨ ਨਾਲ ਫੋਨ ਕਰਿਆ ਕਰੂੰਗੀ, ਕਿਉਂਕਿ ਮੰਮੀ ਨੂੰ ਸ਼ੱਕ ਹੋ ਗਿਆ ਸੀ। ਇਸ ਤਰ੍ਹਾਂ ਹੀ ਜਦੋਂ ਮੈਂ ਕਾਲਜ ਜਾਂਦੀ ਤਾਂ ਮੈਂ ਲਵਲੀ ਨੂੰ ਉੱਥੇ ਹੀ ਮਿਲ ਲੈਂਦੀ ਸੀ, ਉੱਥੇ ਲਵਲੀ ਆ ਜਾਂਦਾ ਸੀ ਤੇ ਅਸੀਂ ਦੋਵੇਂ ਜਾਣੇ ਬਾਹਰ ਕਈ ਵਾਰ ਕੌਫੀ ਪੀਣ ਗਏ। ਉੱਦਾਂ ਲਵਲੀ ਬਹੁਤ ਸਿਆਣਾ ਮੁੰਡਾ ਸੀ, ਉਹ ਇੱਦਾਂ ਦਾ ਮੁੰਡਾ ਨਹੀਂ ਸੀ ਕਿ ਅੱਜ ਮੇਰੇ ਨਾਲ ਨੂੰ ਤੇ ਕੱਲ੍ਹ ਕਿਸੇ ਹੋਰ ਨਾਲ ਪਿਆਰ ਕਰੇ। ਉਹ ਸਿਰਫ ਮੇਰਾ ਹੀ ਬਣ ਕੇ ਰਹਿੰਦਾ ਸੀ। ਮੈਂ ਤੇ ਲਵਲੀ ਨੇ ਇੱਕ ਦਿਨ ਫਿਲਮ ਦੇਖਣ ਜਾਣ ਦਾ ਪਲਾਨ ਬਣਾਇਆ। ਲਵਲੀ ਮੈਨੂੰ ਕਹਿਣ ਲੱਗਾ ਕਿ ਫਿਲਮ ਦੇਖਣ ਤੋਂ ਬਾਅਦ ਆਪਾਂ ਦੋਸਤ ਦੇ ਘਰ ਮਿਲਾਂਗੇ। ਮੈਂ ਕਿਹਾ ਠੀਕ ਆ। ਅਸੀਂ ਫਿਲਮ ਦੇਖਣ ਗਏ ਤੇ ਜਦੋਂ ਅਸੀਂ ਫਿਲਮ ਦੇਖ ਕੇ ਵਾਪਸ ਜਾ ਰਹੇ ਸੀ ਤਾਂ ਮੇਰੇ ਭਰਾ ਦੇ ਕਿਸੇ ਦੂਜੇ ਦੋਸਤ ਨੇ ਮੈਨੂੰ ਲਵਲੀ ਨਾਲ ਬਾਈਕ 'ਤੇ ਬੈਠੇ ਹੋਏ ਵੇਖ ਲਿਆ, ਪਰ ਇਸ ਗੱਲ ਦਾ ਸਾਨੂੰ ਦੋਵਾਂ ਨੂੰ ਨਹੀਂ ਪਤਾ ਲੱਗਾ। ਅਸੀਂ ਦੋਨੇ ਲਵਲੀ ਦੇ ਦੋਸਤ ਦੇ ਘਰ ਚਲੇ ਗਏ ਤੇ ਮੇਰੇ ਭਰਾ ਦੇ ਦੋਸਤ ਨੇ ਮੇਰੇ ਭਰਾ ਨੂੰ ਫੋਨ ਕਰਕੇ ਦੱਸਿਆ ਕਿ ਜਿਹੜਾ ਤੇਰਾ ਲਵਲੀ ਦੋਸਤ ਆ, ਉਹਦੇ ਨਾਲ ਤੇਰੀ ਭੈਣ ਬਾਈਕ 'ਤੇ ਬੈਠੀ ਜਾਂਦੀ ਸੀ। ਤਾਂ ਮੇਰੇ ਭਰਾ ਨੇ ਅੱਗਿਓਂ ਕਹਿ ਦਿੱਤਾ, ਤਾਂ ਇਹਦੇ ਵਿੱਚ ਕਿਹੜੀ ਵੱਡੀ ਗੱਲ ਆ, ਭੈਣ ਲੇਟ ਹੋ ਗਈ ਹੋਣੀ ਆ, ਇਸ ਕਰਕੇ ਲਵਲੀ ਨੇ ਉਹਨੂੰ ਲਿਫਟ ਦੇ ਦਿੱਤੀ ਹੋਣੀ ਆ। ਤਾਂ ਉਹ ਦੱਸਣ ਲੱਗਾ ਕਿ ਨਹੀਂ, ਉਹ ਲਿਫਟ ਨਹੀਂ ਸੀ, ਉਹ ਤਾਂ ਕਿਤੇ ਹੋਰ ਹੀ ਘੁੰਮਦੇ ਫਿਰਦੇ ਸੀ। ਮੈਂ ਵੇਖਿਆ ਕਿ ਉਹ ਤਾਂ ਮੂਵੀ ਥੀਏਟਰ ਵਿੱਚੋਂ ਨਿਕਲੇ ਸੀ ਤੇ ਹੁਣ ਵੀ ਉਹ ਕਿਸੇ ਹੋਰ ਪਾਸੇ ਜਾ ਰਹੇ ਸੀ। ਤਾਂ ਮੇਰਾ ਭਰਾ ਕਹਿਣ ਲੱਗਾ, ਠੀਕ ਆ, ਮੈਂ ਦੇਖਦਾ। ਮੇਰੇ ਭਰਾ ਨੇ ਉਦੋਂ ਹੀ ਲਵਲੀ ਨੂੰ ਫੋਨ ਕੀਤਾ ਤਾਂ ਲਵਲੀ ਮੈਨੂੰ ਕਹਿਣ ਲੱਗਾ ਕਿ ਹੁਣ ਮੈਂ ਕੀ ਕਰਾਂ, ਤੇਰੇ ਭਰਾ ਦਾ ਫੋਨ ਆ ਰਿਹਾ। ਤਾਂ ਮੈਂ ਕਿਹਾ ਤੁਸੀਂ ਫੋਨ ਹੀ ਨਾ ਚੁੱਕੋ। ਪਰ ਜਦੋਂ ਦੁਬਾਰਾ ਫੋਨ ਆਇਆ ਤਾਂ ਲਵਲੀ ਨੇ ਫੋਨ ਚੁੱਕ ਲਿਆ ਤੇ ਜਦੋਂ ਮੇਰੇ ਭਰਾ ਨੇ ਲਵਲੀ ਨੂੰ ਪੁੱਛਿਆ ਕਿ ਲਵਲੀ ਕਿੱਥੇ ਆ, ਤਾਂ ਲਵਲੀ ਨੇ ਕਹਿ ਦਿੱਤਾ ਕਿ ਮੈਂ ਕਿਸੇ ਦੋਸਤ ਦੇ ਘਰ ਗਿਆ ਹੋਇਆ ਸੀ, ਕੋਈ ਕੰਮ ਸੀ? ਤਾਂ ਮੇਰਾ ਭਰਾ ਕਹਿਣ ਲੱਗਾ, ਨਹੀਂ ਨਹੀਂ, ਮੈਂ ਤਾਂ ਵੈਸੇ ਹੀ ਫੋਨ ਕਰ ਲਿਆ ਸੀ, ਕਿਤੇ ਜਾ ਕੇ ਆਉਣਾ ਸੀ, ਚੱਲ ਕੋਈ ਗੱਲ ਨਹੀਂ। ਇਸ ਤਰ੍ਹਾਂ ਮੇਰੇ ਭਰਾ ਨੇ ਫੋਨ ਕੱਟ ਦਿੱਤਾ। ਬਾਅਦ ਵਿੱਚ 5 ਮਿੰਟ ਬਾਅਦ ਉਹਨੇ ਮੇਰੇ ਫੋਨ 'ਤੇ ਫੋਨ ਕੀਤਾ ਤੇ ਮੈਨੂੰ ਪੁੱਛਣ ਲੱਗਾ ਕਿ ਘਰ ਕਦੋਂ ਆਉਣਾ? ਤੇ ਮੈਂ ਕਿਹਾ ਅਜੇ ਤਾਂ ਮੈਂ ਕਾਲਜ ਵਿੱਚ ਹੀ ਸੀ। ਮੇਰਾ ਭਰਾ ਕਹਿੰਦਾ ਠੀਕ ਆ। ਪਰ ਅਸੀਂ ਦੋਵੇਂ ਨਹੀਂ ਸਮਝੇ ਕਿ ਉਹਨੇ ਸਾਨੂੰ ਦੋਵਾਂ ਨੂੰ ਇੱਦਾਂ ਵਾਰ-ਵਾਰ ਫੋਨ ਕਿਉਂ ਕੀਤਾ ਤੇ ਮੇਰੇ ਭਰਾ ਨੇ ਅੱਗੇ ਕਦੇ ਇੱਦਾਂ ਨਹੀਂ ਕੀਤਾ ਸੀ, ਪਰ ਫਿਰ ਵੀ ਮੈਂ ਇਸ ਗੱਲ ਨੂੰ ਸੀਰੀਅਸ ਨਹੀਂ ਲਿਆ ਸੀ। ਮੇਰੇ ਭਰਾ ਦੇ ਦੋਸਤ ਨੇ ਮੇਰੇ ਭਰਾ ਨੂੰ ਕਿਹਾ ਕਿ ਹੁਣ ਵੀ ਮੈਨੂੰ ਪਤਾ ਉਹ ਕਿਸ ਜਗ੍ਹਾ ਨੇ। ਤਾਂ ਮੇਰੇ ਭਰਾ ਨੇ ਉਹਦੇ ਕੋਲੋਂ ਲੋਕੇਸ਼ਨ ਸੈਂਡ ਕਰਵਾ ਲਈ। ਜਿਸ ਜਗ੍ਹਾ ਅਸੀਂ ਬੈਠੇ ਸੀ ਉਸ ਜਗ੍ਹਾ ਮੇਰਾ ਭਰਾ ਤੇ ਉਹਦਾ ਦੋਸਤ ਦੋਵੇਂ ਜਾਣੇ ਆ ਗਏ। ਅਸੀਂ ਉੱਥੋਂ ਅਜੇ ਬਾਹਰ ਹੀ ਨਿਕਲਣ ਲੱਗੇ ਸੀ ਜਦੋਂ ਅਚਾਨਕ ਮੈਂ ਤੇ ਲਵਲੀ ਨੇ ਮੇਰੇ ਭਰਾ ਨੂੰ ਉੱਥੇ ਵੇਖਿਆ ਤਾਂ ਅਸੀਂ ਦੋਵੇਂ ਜਾਣੇ ਹੱਕੇ ਬੱਕੇ ਰਹਿ ਗਏ ਸੀ। ਤਾਂ ਮੇਰਾ ਭਰਾ ਲਵਲੀ ਨੂੰ ਪੁੱਛਣ ਲੱਗਾ ਕਿ ਇੱਥੇ ਕੀ ਕੰਮ ਸੀ ਤੈਨੂੰ, ਨਾਲੇ ਤੂੰ ਇੱਥੇ ਕੀ ਕਰ ਰਹੀ ਆ? ਤਾਂ ਮੈਨੂੰ ਤਾਂ ਬਿਲਕੁਲ ਸਮਝ ਨਹੀਂ ਲੱਗ ਰਿਹਾ ਸੀ ਕਿ ਕੀ ਹੋ ਗਿਆ। ਅਸੀਂ ਦੋਵੇਂ ਜਾਣੇ ਘਬਰਾ ਗਏ। ਤਾਂ ਲਵਲੀ ਕਹਿਣ ਲੱਗਾ, ਉਹ ਤਾਂ ਮੈਂ ਪ੍ਰੀਤ ਨੂੰ ਲਿਫਟ ਦਿੱਤੀ ਸੀ। ਤਾਂ ਮੇਰਾ ਭਰਾ ਕਹਿਣ ਲੱਗਿਆ, ਪ੍ਰੀਤ ਦਾ ਕਾਲਜ ਤਾਂ ਇੱਥੋਂ ਬਹੁਤ ਦੂਰ ਆ, ਤੁਸੀਂ ਦੋਵੇਂ ਜਾਣੇ ਇੱਥੇ ਕੀ ਕਰ ਰਹੇ ਹੋ? ਮੈਨੂੰ ਸਭ ਪਤਾ ਲੱਗ ਗਿਆ। ਤਾਂ ਮੇਰੇ ਭਰਾ ਦਾ ਦੋਸਤ ਜਿਸ ਨੇ ਸਾਡੇ ਬਾਰੇ ਮੇਰੇ ਭਰਾ ਨੂੰ ਦੱਸਿਆ ਸੀ, ਉਹ ਮੇਰੇ ਭਰਾ ਨੂੰ ਕਹਿਣ ਲੱਗਾ, ਦੇਖਿਆ, ਮੈਂ ਤੈਨੂੰ ਕਿਹਾ ਸੀ, ਤੂੰ ਯਕੀਨ ਨਹੀਂ ਕਰ ਰਿਹਾ ਸੀ। ਤੂੰ ਕਹਿ ਰਿਹਾ ਸੀ ਕਿ ਲਵਲੀ ਤਾਂ ਮੇਰਾ ਭਰਾ, ਉਹ ਮੇਰੇ ਨਾਲ ਕਦੇ ਯਾਰ ਮਾਰ ਨਹੀਂ ਕਰ ਸਕਦਾ। ਦੇਖ, ਤੇਰੇ ਭਰਾ ਨੇ ਤੇਰੇ ਨਾਲ ਯਾਰ ਮਾਰ ਕਰ ਦਿੱਤੀ, ਤੇਰੀ ਭੈਣ ਨਾਲ ਰੰਗ ਰਲੀਆਂ ਮਨਾਉਂਦਾ ਫਿਰਦਾ। ਲਵਲੀ ਮੇਰੇ ਭਰਾ ਨੂੰ ਕਹਿਣ ਲੱਗ ਪਿਆ, ਨਹੀਂ ਵੀਰੇ ਦੇਖ, ਮੈਂ ਤੈਨੂੰ ਇਹ ਗੱਲ ਦੱਸਣੀ ਹੀ ਸੀ, ਅਸੀਂ ਦੋਵੇਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ ਤੇ ਉਹ ਵੀ ਸੱਚਾ, ਤੇ ਅਸੀਂ ਦੋਵੇਂ ਵਿਆਹ ਕਰਾਉਣਾ ਚਾਹੁੰਦੇ ਹਾਂ। ਅਸੀਂ ਇਸ ਰਿਸ਼ਤੇ ਬਾਰੇ ਤੁਹਾਨੂੰ ਦੱਸਣਾ ਹੀ ਸੀ। ਨਾਲੇ ਮੈਂ ਕੁਝ ਵੀ ਗਲਤ ਨਹੀਂ ਕੀਤਾ, ਨਾਲੇ ਸੱਚਾ ਪਿਆਰ ਕਰਨਾ ਕੋਈ ਗੁਨਾਹ ਨਹੀਂ ਆ। ਤਾਂ ਮੇਰਾ ਭਰਾ ਲਵਲੀ ਨੂੰ ਕਹਿੰਦਾ, ਆਪਣੀ ਜ਼ਬਾਨ ਨੂੰ ਲਗਾਮ ਦੇ, ਤੈਨੂੰ ਅਜੇ ਵੀ ਸ਼ਰਮ ਨਹੀਂ ਆਉਂਦੀ, ਤੂੰ ਕਿਹੋ ਜਿਹੀਆਂ ਗੱਲਾਂ ਕਰ ਰਿਹਾ? ਬੇਸ਼ਰਮਾ, ਮੈਂ ਤੈਨੂੰ ਆਪਣਾ ਭਰਾ ਸਮਝਦਾ ਸੀ, ਪਰ ਤੂੰ ਮੇਰੇ ਨਾਲ ਯਾਰ ਮਾਰ ਕਰ ਦਿੱਤੀ। ਤੂੰ ਮੇਰੀ ਭੈਣ ਨਾਲ ਹੀ ਤੁਰਿਆ ਫਿਰਦਾ, ਤੈਨੂੰ ਖੇਹ ਖਾਣ ਲਈ ਹੋਰ ਕੁੜੀ ਨਹੀਂ ਮਿਲੀ? ਮੈਂ ਵੀ ਆਪਣੇ ਭਰਾ ਨੂੰ ਸਮਝਾਉਣ ਲੱਗੀ ਕਿ ਲਵਲੀ ਨੇ ਕੁਝ ਵੀ ਗਲਤ ਨਹੀਂ ਕੀਤਾ, ਇਸ ਰਿਸ਼ਤੇ ਦੀ ਸ਼ੁਰੂਆਤ ਮੈਂ ਕੀਤੀ ਸੀ, ਮੈਂ ਹੀ ਉਹਨੂੰ ਆਪਣੇ ਦਿਲ ਦੀ ਗੱਲ ਦੱਸੀ ਸੀ। ਉਹ ਤਾਂ ਮੈਨੂੰ ਬਥੇਰਾ ਸਮਝਾ ਰਿਹਾ ਸੀ ਕਿ ਸਾਡੀ ਦੋਸਤੀ ਵਿੱਚ ਫਰਕ ਪੈ ਜਾਣਾ, ਪਰ ਮੈਂ ਉਹਨੂੰ ਕਿਹਾ ਸੀ ਕਿ ਅਸੀਂ ਦੋਵੇਂ ਵਿਆਹ ਕਰਵਾਵਾਂਗੇ, ਨਾਲੇ ਅਸੀਂ ਕੁਝ ਵੀ ਗਲਤ ਨਹੀਂ ਕੀਤਾ। ਇੰਨੇ ਟਾਈਮ ਤੱਕ ਮੇਰੇ ਭਰਾ ਨੇ ਮੇਰੇ ਡੈਡੀ ਨੂੰ ਫੋਨ ਕਰਕੇ ਸਾਰੀ ਗੱਲ ਦੱਸ ਦਿੱਤੀ ਤੇ ਮੰਮੀ ਡੈਡੀ ਨੂੰ ਉੱਥੇ ਬੁਲਾ ਲਿਆ। ਜਿਸ ਮੁੰਡੇ ਦੇ ਘਰ ਅਸੀਂ ਮਿਲੇ ਸੀ, ਉਹ ਮੁੰਡੇ ਨੂੰ ਵੀ ਮੇਰੇ ਭਰਾ ਨੇ ਬਹੁਤ ਗਾਲਾਂ ਕੱਢੀਆਂ ਕਿ ਤੈਨੂੰ ਸ਼ਰਮ ਨਹੀਂ ਆਉਂਦੀ, ਲੋਕਾਂ ਨੂੰ ਆਪਣੇ ਘਰ ਮਿਲਾਉਂਦਾ ਫਿਰਦਾ। ਉਹ ਮੁੰਡੇ ਦੇ ਘਰ ਉਸ ਦਿਨ ਉਹਦੇ ਮੰਮੀ ਡੈਡੀ ਨਹੀਂ ਸੀ, ਉਹ ਚੁੱਪਚਾਪ ਖੜ੍ਹਾ ਸੀ। ਇੰਨੇ ਟਾਈਮ 'ਤੇ ਉਹਦੇ ਮੰਮੀ ਡੈਡੀ ਵੀ ਘਰ ਵਾਪਸ ਆ ਗਏ ਸੀ, ਉਹ ਕਿਤੇ ਰਿਸ਼ਤੇਦਾਰੀ 'ਚ ਗਏ ਹੋਏ ਸੀ। ਮੇਰਾ ਭਰਾ ਲਵਲੀ ਨੂੰ ਮਾਰਨ ਤੱਕ ਜਾ ਰਿਹਾ ਸੀ ਤੇ ਮੇਰੇ ਭਰਾ ਦਾ ਦੋਸਤ ਜਿਹਨੇ ਸਾਡੇ ਬਾਰੇ ਦੱਸਿਆ ਸੀ, ਉਹ ਮੇਰੇ ਭਰਾ ਨੂੰ ਫੜੀ ਖੜ੍ਹਾ ਸੀ ਕਿ ਆਂਟੀ ਅੰਕਲ ਨੂੰ ਆ ਲੈਣ ਦੇ, ਫੇਰ ਹੀ ਫੈਸਲਾ ਹੋਊਗਾ, ਤੂੰ ਚੁੱਪ ਰਹਿ, ਹੁਣ ਇੱਦਾਂ ਇਹਨੂੰ ਨਹੀਂ ਮਾਰਨਾ। ਇੰਨਾ ਟਾਈਮ ਤੱਕ ਮੇਰੇ ਮੰਮੀ ਡੈਡੀ ਉੱਥੇ ਆ ਗਏ। ਜਦੋਂ ਡੈਡੀ ਨੂੰ ਸਾਰੀ ਗੱਲ ਦਾ ਪਤਾ ਲੱਗਾ ਤਾਂ ਡੈਡੀ ਵੀ ਮੇਰੇ ਖਿਲਾਫ ਸੀ। ਡੈਡੀ ਮੈਨੂੰ ਕਹਿਣ ਲੱਗੇ, ਤੈਨੂੰ ਬਿਲਕੁਲ ਸ਼ਰਮ ਨਹੀਂ ਆਈ ਸਾਡੀ ਇੱਜ਼ਤ ਰੋਲਦੇ ਹੋਏ? ਤੇ ਮੇਰੇ ਡੈਡੀ ਲਵਲੀ ਨੂੰ ਕਹਿਣ ਲੱਗੇ, ਅਸੀਂ ਤੈਨੂੰ ਆਪਣਾ ਪੁੱਤ ਸਮਝਦੇ ਸੀ, ਤੂੰ ਸਾਡੀ ਮਿੱਟੀ ਪਲੀਤ ਕਰ ਦਿੱਤੀ। ਤਾਂ ਲਵਲੀ ਕਹਿਣ ਲੱਗਾ, ਅੰਕਲ ਅਸੀਂ ਕੁਝ ਵੀ ਗਲਤ ਨਹੀਂ ਕੀਤਾ, ਮੈਂ ਹੁਣੇ ਤੁਹਾਡੀ ਕੁੜੀ ਨਾਲ ਵਿਆਹ ਕਰਾਉਣ ਲਈ ਤਿਆਰ ਹਾਂ। ਤਾਂ ਮੇਰਾ ਭਰਾ ਕਹਿਣ ਲੱਗਾ, ਵਿਆਹ ਕੀ, ਮੈਂ ਤਾਂ ਤੇਰੀ ਸਾਰੀ ਉਮਰ ਸ਼ਕਲ ਨਹੀਂ ਦੇਖਣੀ, ਤੂੰ ਵਿਆਹ ਕਰਾਉਣ ਦੀਆਂ ਗੱਲਾਂ ਕਰਦਾ, ਮੈਂ ਤੈਨੂੰ ਮਾਰ ਕੇ ਜ਼ਮੀਨ 'ਚ ਦੱਬ ਦੂੰਗਾ। ਮੇਰਾ ਭਰਾ ਉੱਥੇ ਬਹੁਤ ਗਰਮ ਹੋਇਆ ਖੜ੍ਹਾ ਸੀ। ਤਾਂ ਜਿਨ੍ਹਾਂ ਦੇ ਘਰ ਅਸੀਂ ਮਿਲੇ ਸੀ, ਉਹ ਮੁੰਡੇ ਦੇ ਮੰਮੀ ਡੈਡੀ ਵੀ ਇਹੀ ਕਹਿ ਰਹੇ ਸੀ ਕਿ ਚੱਲ ਜੇ ਇਹ ਦੋਵੇਂ ਇੱਕ ਦੂਜੇ ਨੂੰ ਪਸੰਦ ਕਰਦੇ ਆ ਤਾਂ ਤੁਸੀਂ ਇਹਨਾਂ ਦਾ ਵਿਆਹ ਕਰ ਦਿਓ। ਮੇਰੇ ਡੈਡੀ ਕਹਿਣ ਲੱਗੇ ਕਿ ਆਪਾਂ ਘਰ ਬੈਠ ਕੇ ਗੱਲ ਕਰਾਂਗੇ, ਤੂੰ ਚੱਲ ਮੇਰੇ ਨਾਲ। ਮੰਮੀ ਡੈਡੀ ਮੈਨੂੰ ਤੇ ਮੇਰੇ ਭਰਾ ਨੂੰ ਲੈ ਗਏ ਤੇ ਜਦੋਂ ਅਸੀਂ ਘਰ ਗਏ, ਮੇਰੇ ਭਰਾ ਨੇ ਮੈਨੂੰ ਬਹੁਤ ਕੁੱਟਿਆ। ਇਸ ਤਰ੍ਹਾਂ ਸਾਡੇ ਘਰ ਕਈ ਦਿਨ ਇਹ ਗੱਲ ਚੱਲਦੀ ਰਹੀ। ਸਾਡੇ ਘਰ ਦੇ ਰਿਸ਼ਤੇ ਲਈ ਤਿਆਰ ਸੀ, ਪਰ ਮੇਰਾ ਭਰਾ ਇਸ ਰਿਸ਼ਤੇ ਲਈ ਨਹੀਂ ਮੰਨ ਰਿਹਾ ਸੀ। ਉਹ ਕਹਿ ਰਿਹਾ ਸੀ, ਜੇ ਤੁਸੀਂ ਉੱਥੇ ਇਹਦਾ ਰਿਸ਼ਤਾ ਕੀਤਾ ਤਾਂ ਮੈਂ ਘਰੋਂ ਨਿਕਲ ਜਾਊਂਗਾ। ਇਸ ਕਰਕੇ ਫਿਰ ਘਰ ਦੇ ਵੀ ਇਸ ਰਿਸ਼ਤੇ ਲਈ ਨਾ ਕਰਨ ਲੱਗ ਪਏ। ਘਰਦਿਆਂ ਨੇ ਮੇਰਾ ਕਾਲਜ ਜਾਣਾ ਵੀ ਬੰਦ ਕਰ ਦਿੱਤਾ ਸੀ ਤੇ ਮੇਰੇ ਕੋਲੋਂ ਫੋਨ ਵੀ ਖੋਹ ਲਿਆ ਸੀ। ਮੇਰੀ ਲਵਲੀ ਨਾਲ ਗੱਲ ਨਹੀਂ ਹੁੰਦੀ ਸੀ। ਇੱਕ ਦਿਨ ਮੇਰੇ ਭਰਾ ਨੇ ਅਜਿਹਾ ਕੰਮ ਕਰ ਦਿੱਤਾ ਜੋ ਅਸੀਂ ਕਦੇ ਸੋਚਿਆ ਵੀ ਨਹੀਂ ਸੀ। ਉਹਨੇ ਰਾਤ ਨੂੰ ਲਵਲੀ ਦੇ ਖੇਤ ਮੁੰਡੇ ਨਾਲ ਲਿਜਾ ਕੇ ਲਵਲੀ 'ਤੇ ਹਮਲਾ ਕਰ ਦਿੱਤਾ ਤੇ ਲਵਲੀ ਨੂੰ ਮੌਕੇ 'ਤੇ ਹੀ ਮਾਰ ਦਿੱਤਾ। ਜਦੋਂ ਇਹ ਗੱਲ ਸਾਨੂੰ ਪਤਾ ਲੱਗੀ ਤਾਂ ਮੇਰੇ ਤਾਂ ਪ੍ਰਾਣ ਹੀ ਨਿਕਲਣ ਵਾਲੇ ਹੋ ਗਏ। ਜਦੋਂ ਮੈਂ ਆਪਣੇ ਭਰਾ ਨੂੰ ਪੁੱਛਿਆ ਕਿ ਤੂੰ ਇਸ ਤਰ੍ਹਾਂ ਕਿਉਂ ਕੀਤਾ, ਹੁਣ ਤਾਂ ਮੈਂ ਉਹਦੇ ਨਾਲ ਗੱਲ ਵੀ ਨਹੀਂ ਕਰਦੀ ਸੀ, ਤਾਂ ਮੇਰਾ ਭਰਾ ਕਹਿੰਦਾ ਉਹਦੀ ਸਜ਼ਾ ਇਹੀ ਸੀ, ਉਹਨੇ ਮੇਰੇ ਘਰ ਅੰਦਰ ਵੜ ਕੇ ਮੇਰੇ ਨਾਲ ਯਾਰ ਮਾਰ ਕੀਤੀ, ਮੇਰੀ ਭੈਣ ਨਾਲ ਪਿਆਰ ਦੀਆਂ ਪੀਂਘਾਂ ਪਾਈਆਂ। ਮੇਰੇ ਤਾਂ ਦਿਲ ਵਿੱਚ ਉਸ ਦਿਨ ਦਾ ਹੀ ਪੂਰਾ ਵੈਰ ਸੀ, ਇਹ ਤਾਂ ਮੈਂ ਕਿਸੇ ਦਿਨ ਕੱਢਣਾ ਹੀ ਸੀ। ਮੈਨੂੰ ਕੋਈ ਪਰਵਾਹ ਨਹੀਂ ਕਿ ਮੈਂ ਉਹਨੂੰ ਮਾਰਿਆ ਤੇ ਨਾ ਹੀ ਮੈਨੂੰ ਕੋਈ ਪਛਤਾਵਾ। ਉਹਦੇ ਘਰ ਦੇ ਬਹੁਤ ਰੋ ਰਹੇ ਸੀ ਤੇ ਉਹ ਕਹਿ ਰਹੇ ਸੀ ਕਿ ਜੇ ਸਾਡਾ ਮੁੰਡਾ ਮਾਰਿਆ ਸੀ ਤਾਂ ਆਪਣੀ ਕੁੜੀ ਨੂੰ ਵੀ ਬਰਾਬਰ ਮਾਰਦਾ। ਹੁਣ ਮੇਰਾ ਭਰਾ ਜੇਲ੍ਹ ਵਿੱਚ ਆ। ਉਸ ਦਿਨ ਤੋਂ ਬਾਅਦ ਮੇਰੇ ਇੱਕ ਪਛਤਾਵਾ ਪੱਲੇ ਰਹਿ ਗਿਆ ਕਿ ਪਿਆਰ ਦੀ ਸ਼ੁਰੂਆਤ ਮੈਂ ਕੀਤੀ ਸੀ ਤੇ ਉਹਦੀ ਸਜ਼ਾ ਲਵਲੀ ਨੂੰ ਮਿਲੀ। ਕਈ ਲੋਕ ਫੋਕੀ ਅਣਖ ਕਰਕੇ ਦੂਜੇ ਦੀ ਜ਼ਿੰਦਗੀ ਖਰਾਬ ਕਰ ਦਿੰਦੇ ਆ। ਹੁਣ ਮੇਰੇ ਭਰਾ ਦੀ ਆਪਣੀ ਜ਼ਿੰਦਗੀ ਵੀ ਖਰਾਬ ਹੋ ਗਈ ਤੇ ਸਾਡੀ ਤਾਂ ਜ਼ਿੰਦਗੀ ਖਰਾਬ ਹੋਣੀ ਹੀ ਸੀ, ਪਰ ਮੈਂ ਇਹ ਹਾਦਸੇ ਨੂੰ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦੀ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।